ਲੋਕ ਦੇਖੋ, ਹਾਲਾਤ ਮਾੜੇ ਹੀ ਨੇ। ਤੁਸੀਂ ਆਪ ਦੇਖ ਰਹੇ ਆ ਕਿੰਨੇ ਦਿਨ ਹੋ ਗਏ ਰਸਤਾ ਬੰਦ ਕੀਤਿਆਂ ਨੂੰ। ਇਹਨਾਂ ਨੇ ਰਸਤਾ ਬੰਦ ਕਰਨ ਤੋਂ ਪਹਿਲਾਂ ਸਰਕਾਰਾਂ ਨੇ ਕੋਈ ਅਖਬਾਰ ਵਿੱਚ ਨਹੀਂ ਇਹਨਾਂ ਨੇ ਦੱਸਿਆ ਜਾਂ ਇਹਨਾਂ ਨੇ ਕੋਈ ਅਨਾਉਂਸਮੈਂਟ ਨਹੀਂ ਕਰਾਈ ਕਿ ਅਸੀਂ ਰਸਤਾ ਬੰਦ ਕਰਾਂਗੇ। ਲੋਕ ਇੱਥੇ ਭਟਕਦੇ ਫਿਰਦੇ ਨੇ। ਆਹ ਖਰਾਬਗੜ੍ਹ ਦੇ ਮੋੜ ਦੇ ਉੱਪਰ 5-10 ਬੰਦੇ ਬੈਠੇ ਨੇ, ਜੋਧਪੁਰ ਦੇ ਬੈਠੇ ਨੇ, ਜਿਹੜੇ ਲੋਕਾਂ ਨੂੰ ਇੱਥੋਂ ਲੰਘਾ ਰਹੇ ਨੇ। ਆਪਣੀਆਂ ਡਿਊਟੀਆਂ ਸਮਝ ਕੇ ਜਾਂ ਆਪਣਾ ਫਰਜ਼ ਸਮਝ ਕੇ ਇੱਕ ਸੇਵਾ ਦੇ ਤੌਰ ਤੇ ਆਪਣੇ ਘਰਾਂ ਤੋਂ ਵਿਹਲੇ ਹੋ ਕੇ ਵਿਚਾਰੇ ਬੈਠੇ ਨੇ। ਇੱਥੋਂ ਲੋਕਾਂ ਨੂੰ ਰਸਤੇ ਪਾ ਪਾ ਕੇ ਹਰਿਆਣੇ ਨੂੰ ਕੱਢ ਰਹੇ ਨੇ। ਪਰ ਇਹਨਾਂ ਸਰਕਾਰਾਂ ਵੱਲੋਂ ਜੋ ਕੀਤਾ ਜਾ ਰਿਹਾ ਬੇਹੱਦ ਨਿੰਦਕਯੋਗ ਹੈ। ਇਹ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਕਿਸਾਨ ਸਾਰੇ ਸਾਡੇ ਆਪਣੇ ਦੇਸ਼ ਦਾ ਨੁਕਸਾਨ ਹੋਣਾ, ਇਹਨਾਂ ਦਾ ਕਿਹਦਾ ਹੀ ਜਾਣਾ ਆ? ਪੁੱਤ ਮਰਨਗੇ, ਕਿਸਾਨਾਂ ਦੇ ਮਰਨਗੇ। ਜੇ ਪੁਲਿਸ ਮਰਦੀ ਤਾਂ ਵੀ ਕਿਸਾਨਾਂ ਦੀ ਮਰਦੀ ਆ। ਇਹ ਤਾਂ ਸਰਕਾਰਾਂ ਨੇ ਐਡੀਆਂ ਭੈੜੀਆਂ ਨੀਤੀਆਂ ਬਣਾਤੀਆਂ, ਕਿਸਾਨ ਤੇ ਕਿਸਾਨ ਦਾ ਪੁੱਤ ਆਹਮਣੋ ਸਾਹਮਣੇ ਬਣਾਤਾ। ਆਹ ਦੇਖੋ ਹੁਣ ਸਾਹਮਣੇ ਤੁਸੀਂ ਦੇਖੋ ਕਿੰਨੀ ਫੋਰਸ ਖੜੀ ਆ, ਇਹ ਸਾਰੇ ਕਿਸਾਨਾਂ ਦੇ ਪੁੱਤ ਨੇ। ਮਿਲਟਰੀ ਖੜੀ ਆ, ਕਿਸਾਨਾਂ ਦੇ ਪੁੱਤ ਨੇ। ਜੇ ਕਿਸਾਨਾਂ ਦਾ ਤੇ ਇਹਨਾਂ ਦਾ ਸਰਕਾਰ ਦਾ ਟਕਰਾਅ ਹੁੰਦਾ ਤਾਂ ਨੁਕਸਾਨ ਤਾਂ ਸਾਡਾ ਹੀ ਹੋਣਾ, ਸਾਡਾ ਹੀ ਨੁਕਸਾਨ ਤਾਂ, ਇਹਨਾਂ ਦਾ ਕੀ ਜਾਣਾ? ਇਹਨਾਂ ਦਾ ਆਪਣੀ ਗੱਦੀ ਦਾ ਮਤਲਬ ਹੈ, ਹੋਰ ਇਹਨਾਂ ਨੂੰ ਮਤਲਬ ਨਹੀਂ ਕਿਸੇ ਦੇ ਨਾਲ। ਜੇ ਇਹਨਾਂ ਨੂੰ ਕਿਸੇ ਦਾ ਕੋਈ ਹੋਵੇ ਨਾ ਵੀ ਕੋਈ ਨਾ ਦਰਦ ਹੋਵੇ, ਜੇ ਸਰਕਾਰਾਂ ਨੂੰ ਕਿਸਾਨ ਦਾ ਦਰਦ ਹੋਵੇ ਤੇ ਅੱਜ ਨੂੰ ਇਹ ਫੈਸਲਾ ਨਿਬੇੜ ਕੇ ਉੱਠਦੇ। ਰਾਤ ਜਿਹੜੀ ਫੈਸਲਾ ਮੀਟਿੰਗ ਹੋਇਆ, ਕੋਈ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਆਖਿਰ ਕਿਤੇ ਨਿਬੇੜ ਕੇ ਉੱਠਦੇ ਇਹਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬਾਰਡਰ ਬੰਦ ਕਰਨੇ ਨੇ, ਮੈਨੂੰ ਇਉਂ ਲੱਗਦਾ ਵੀ ਸਾਨੂੰ ਆਪਣਾ ਵਖਰੇਵਾਂਪਨ ਵਿੱਚੋਂ ਦਿਸਣ ਲੱਗ ਪਿਆ ਵੀ ਜਿਵੇਂ ਅਸੀਂ ਤੁਹਾਨੂੰ ਅਸੀਂ ਵੱਖਰੇ ਕਰ ਰਹੇ ਹਾਂ। ਨਹੀਂ ਤਾਂ ਕਰੋਨਾ ਕਾਲ ਵਿੱਚ ਵੀ ਤਾਂ ਸਭ ਕੁਝ ਬੰਦ ਹੋ ਗਿਆ ਸੀ, ਉਸ ਤਰ੍ਹਾਂ ਵੀ ਤੇ ਹੋ ਸਕਦਾ ਸੀ ਜੇ ਬੰਦ ਨਾ ਕਰਨਾ ਵੀ ਸੀ। ਆਹ ਤੇ ਇੱਕ ਹੁਣ ਸਾਡੀ ਜੇ ਕਹੀਏ ਅਸੀਂ ਲੋਕਲ ਆ, ਮੇਰਾ ਜੋਧਪੁਰ ਪਿੰਡ ਹੈ, ਮੇਰੀ ਰਿਸ਼ਤੇਦਾਰੀ ਸਾਰੀ ਹਰਿਆਣੇ 'ਚ ਹੈ, ਆੜ੍ਹਤੀ ਮੇਰਾ ਹਰਿਆਣੇ 'ਚ ਹੈ, ਜੋ ਵੀ ਕਾਰੋ ਵਿਹਾਰ, ਕਪੜਾ ਲੀੜਾ ਲੈਣਾ, ਸਭ ਕੁਝ ਅਸੀਂ ਹਰਿਆਣੇ 'ਚੋਂ ਲੈਣ ਜਾਂਦੇ ਹਾਂ। ਆ ਸਾਡਾ ਇਹੋ ਜਿਹੇ ਹਾਲਾਤ ਬਣੇ ਨੇ ਵੀ ਅਸੀਂ ਸਾਡੇ ਬੱਚੇ ਸਕੂਲ ਬਹੁਤ ਨਹੀਂ ਪੜ੍ਹਦੇ ਨੇ, ਮੇਰੀ ਬੇਟੀ ਸਕੂਲ ਵਿੱਚ ਪੜ੍ਹਾਉਂਦੀ, ਉਹ ਬਹੁਤ ਨਹੀਂ ਪੜ੍ਹਨ ਜਾਂਦੇ ਆ, ਉਹ ਸਾਰੇ ਘਰ ਬੈਠੇ ਨੇ। ਪਤਾ ਨਹੀਂ ਵੀ ਸਰਕਾਰ ਨੂੰ ਦੀ ਕੀ ਸੋਚ ਹੈ ਕਿ ਸਾਨੂੰ ਵਖਰੇਵਾਂਪਨ ਦੱਸਣਾ ਵੀ ਅਸੀਂ ਤੁਹਾਨੂੰ ਪੰਜਾਬ ਨੂੰ ਨਾ ਆਪਣਾ ਨਹੀਂ ਗਿਣਦੇ, ਜੋ ਮੈਨੂੰ ਮਹਿਸੂਸ ਹੋਇਆ। ਨਹੀਂ, ਜਾਇਜ਼ ਮੰਗਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਪਤਾ ਨਹੀਂ ਇਹ ਕਿਉਂ ਜਿਹੜੇ ਆਮ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ ਜਾਂ ਤਾਂ ਕੋਈ ਲੇਬਰ ਵਧਾਉਣਾ ਚਾਹੁੰਦੇ ਨੇ। ਛੋਟੇ ਕਿਸਾਨ ਤੇ ਅੱਗੇ ਮਰੇ ਹੋਏ ਨੇ, ਛੋਟੇ ਦੁਕਾਨਦਾਰ, ਛੋਟੇ ਕਿਸਾਨ, ਉਹ ਸਾਰੇ ਤੇ ਅੱਗੇ ਖਤਮ ਹੋਏ ਪਏ ਨੇ, ਕਰਜ਼ਾਈ ਨੇ, ਆਤਮ ਹੱਤਿਆ ਕਰ ਰਹੇ ਨੇ, ਤੇ ਜਿਹੜੇ ਕੋਈ ਬਚੇ ਨੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਖਤਮ ਕਰਨਾ ਚਾਹੁੰਦੇ ਨੇ।
ਤੁਸੀਂ ਇੱਥੇ ਆਏ ਹੋ?
ਭਾਜੀ, ਅਸੀਂ ਦਿੱਲੀ ਜਾਣ ਵਾਸਤੇ ਆਏ ਆ, ਪਰ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਕੰਕਰ ਦੇਖੋ ਕਿਵੇਂ ਕੀ ਲਾ ਕੇ ਬੰਦ ਕੀਤਾ ਰਸਤਾ। ਪਰ ਇੱਧਰ ਅਜੇ ਰੂਟ ਸਾਡਾ ਆਇਆ ਨਹੀਂ, ਪਿੱਛੋਂ ਜਥੇਬੰਦੀਆਂ ਆਉਣਗੀਆਂ, ਫਿਰ ਸਾਰੇ ਜਾਵਾਂਗੇ ਇਕੱਠੇ ਹੋ ਕੇ, ਫਿਰ ਬੈਰੀਕੇਡ ਚੱਕਾਂਗੇ, ਫਿਰ ਦਿੱਲੀ ਰਵਾਨਾ ਹੋਵਾਂਗੇ।
ਪੈਦਲ ਤੁਰ ਕੇ ਆਈਆਂ। ਅਜੇ ਸਾਡੀ ਟੇਬਲ
ਜੇ ਪਿੱਛੋਂ ਕੋਈ ਆਗੂ ਦੀ ਕਾਲ ਆਏਗੀ ਤੇ ਕੋਈ ਆਗੂ ਨਹੀਂ ਪਹੁੰਚਿਆ ਇੱਥੇ, ਇਸ ਕਰਕੇ ਅਸੀਂ ਇੱਥੇ ਖੜੇ ਆਰਾਮ ਨਾਲ, ਕੋਈ ਕਾਰਵਾਈ ਨਹੀਂ।
ਜਾਣ ਤੋਂ ਹੀ ਰੋਕ ਰਹੇ ਆ। ਦੱਸ, ਆਪਣੇ ਦੇਸ਼ 'ਚ ਹੀ ਆ, ਜਦ ਕਿਤੇ ਬਾਹਰ ਹੋਈਏ, ਕੋਈ ਬਾਹਰੋਂ ਕੋਈ ਅਸਲਾ ਲੈ ਕੇ ਜਾਂਦੇ ਤਾਂ ਵੀ ਆ। ਆਪਣੀ ਰਾਜਧਾਨੀ ਦੇ ਲਈ ਉੱਥੇ ਜਾ ਰਹੇ ਆ ਮੰਗਾਂ ਮੰਨਣ ਵਾਸਤੇ, ਹੋਰ ਕੋਈ ਹੋਰ ਤਾਂ ਕੋਈ ਗੱਲਬਾਤ ਹੀ ਨਹੀਂ ਹੈਗੀ।
ਸਾਡਾ ਹੱਕ ਬਣਦਾ ਪ੍ਰਦਰਸ਼ਨ ਕਰਨ ਦਾ।
ਮੰਦਰ 'ਚ ਰੋਕਤੇ ਬੰਦੇ ਸਾਡੇ।
ਬਸ ਪਾਣੀ ਪੀਣ ਵਾਸਤੇ। ਹੋਰ ਦੱਸੋ, ਪ੍ਰਸ਼ਾਸਨ ਦਾ ਇਹ ਹਾਲ ਆ।
ਆਪ ਹੀ ਚੜੇ ਮੰਦਰ ਦੇ ਉੱਤੇ।
ਇਹ ਤੇ ਸਾਨੂੰ ਨਹੀਂ ਆਉਂਦਾ, ਖੱਟੜ ਸਰਕਾਰ ਨੂੰ ਸੋਚਣਾ ਚਾਹੀਦਾ ਤੇ ਵੀ ਬਾਰਡਰ ਕਿਵੇਂ ਬਣਾਇਆ।
ਬਾਰਡਰ ਬਣਾਤੇ ਜੀ ਇਹ ਤਾਂ।
ਇੱਥੇ ਪਾਕਿਸਤਾਨ ਵਾਲੇ ਬਾਰਡਰ ਤੇ ਉਹਦੀ ਸਖਤਾਈ ਤੇ ਜਿਹਨੇ ਸਾਡੀ ਪੰਜਾਬ ਹਰਿਆਣੇ 'ਚ ਕਰਤੀ, ਇੰਨਾ ਬੁਰਾ ਹਾਲ ਕਰਿਆ ਹੋਇਆ। ਪਰ ਇਹ ਠੀਕ ਨਹੀਂ ਗੱਲਾਂ, ਗਲਤ ਕਰ ਰਿਹਾ ਪ੍ਰਸ਼ਾਸਨ। ਪਰ ਇਹ ਵੀ ਹੁਣ ਕੀ ਕਰ ਰਿਹਾ, ਸਰਕਾਰ ਦਾ ਆਰਡਰ ਆ, ਇਹਨਾਂ ਦੀ ਮਜਬੂਰੀ ਆ ਡਿਊਟੀ ਕਰਨੀ।
ਵਿੱਚ ਇਹ ਵੀ ਜ਼ਿਮੀਂਦਾਰ ਆ ਕਾਫੀ।
ਹੈ ਤੇ ਜ਼ਿਮੀਂਦਾਰ ਭਾਈ ਆ ਸਾਡੇ ਵਿੱਚ।